ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਉੱਪਰ। ਅੱਜ ਦੀ ਕਲਾਸ ਦਾ ਵਿਸ਼ਾ ਰਹੇਗਾ ਜੀ ਸ੍ਰੀ ਗੁਰੂ ਅਰਜਨ ਦੇਵ ਜੀ। ਕਲਾਸ ਨੂੰ ਐਂਡ ਤੱਕ ਜ਼ਰੂਰ ਦੇਖਣਾ, ਕਲਾਸ ਬਹੁਤ ਹੀ ਵਧੀਆ ਤੁਹਾਡੇ ਲਈ ਲਾਹੇਵੰਦ ਰਹੇਗੀ। ਸੋ ਬਿਨਾਂ ਦੇਰੀ ਤੋਂ ਕਰਦੇ ਹਾਂ ਸਟਾਰਟ। ਕਲਾਸ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਪਹਿਲਾ ਕੁਐਸਚਨ ਤੁਹਾਡੀ ਸਕਰੀਨ ਤੇ, ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਤਾਂ ਸਹੀ ਜਵਾਬ ਹੈ ਜੀ 15 ਅਪ੍ਰੈਲ 1563 ਈਸਵੀ ਵਿੱਚ ਗੋਇੰਦਵਾਲ ਵਿਖੇ। ਪ੍ਰਸ਼ਨ ਦੂਸਰਾ, ਗੁਰੂ ਅਰਜਨ ਦੇਵ ਜੀ ਦੇ ਮਾਤਾ-ਪਿਤਾ ਦਾ ਨਾਂ ਦੱਸੋ। ਏ, ਬੀ, ਸੀ ਜਾਂ ਫਿਰ ਡੀ। ਹਾਂਜੀ, ਤਾਂ ਸਹੀ ਜਵਾਬ ਹੈ ਜੀ ਪਿਤਾ ਰਾਮਦਾਸ ਜੀ ਤੇ ਮਾਤਾ ਬੀਬੀ ਭਾਨੀ ਜੀ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗੁਰੂ ਗੱਦੀ ਕਦੋਂ ਸੰਭਾਲੀ ਸੀ? 1580, 1581, 1582, 1579। ਤਾਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਬੀ 1581। ਵਧਦੇ ਹਾਂ ਜੀ ਅਗਲੇ ਕੁਐਸਚਨ ਵੱਲ। ਆਦਿ ਗ੍ਰੰਥ ਸਾਹਿਬ ਦੀ ਸੰਪਾਦਨਾ ਕਦੋਂ ਸੰਪੂਰਨ ਹੋਈ ਸੀ? 1603, 1604, 1606, 1605। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਬੀ 1604 ਈਸਵੀ ਵਿੱਚ। ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਕਿਹਾ ਜਾਂਦਾ ਹੈ ਬਾਣੀ ਦਾ ਬੋਹਿਥਾ, ਸੱਚਾ ਪਾਤਸ਼ਾਹ, ਮੀਰੀ ਪੀਰੀ ਦਾ ਮਾਲਕ, ਤਿਲਕ ਜੰਜੂ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੈ ਜੀ ਆਪਸ਼ਨ ਏ ਬਾਣੀ ਦਾ ਬੋਹਿਥਾ। ਸੋ ਨੈਕਸਟ ਕੁਐਸਚਨ, ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਦਾ ਕੰਮ ਕਦੋਂ ਸੰਪੂਰਨ ਕਰਵਾਇਆ ਸੀ? 1588, 1601, 1604, 1610। ਤਾਂ ਸਹੀ ਜਵਾਬ ਰਹੇਗਾ ਜੀ 1601। ਇਹਦੇ ਨਾਲ ਹੀ ਅਗਲਾ ਕੁਐਸਚਨ, ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਦਿ ਗ੍ਰੰਥ ਸਾਹਿਬ ਦੀ ਲਿਖਾਈ ਦਾ ਕਾਰਜ ਕਿਸ ਸਰੋਵਰ ਦੇ ਕੰਢੇ ਤੇ ਸ਼ੁਰੂ ਕਰਵਾਇਆ ਸੀ? ਰਾਮਸਰ, ਕੀਰਤਪੁਰ, ਤਰਨਤਾਰਨ, ਛੇਹਰਟਾ। ਤਾਂ ਇਹਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਰਾਮਸਰ। ਕਰਤਾਰਪੁਰ ਨਗਰ ਵਿੱਚ ਗੁਰੂ ਸਾਹਿਬ ਨੇ ਕਿਸ ਸਰੋਵਰ ਦਾ ਨਿਰਮਾਣ ਕਰਵਾਇਆ ਸੀ? ਰਾਮਸਰ, ਸੰਤੋਖਸਰ, ਗੰਗਸਰ, ਤਰਨਤਾਰਨ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ ਗੰਗਸਰ। ਕਲਾਸ ਵਧੀਆ ਲੱਗੇ ਤਾਂ ਸਾਰਿਆਂ ਨੇ ਲਾਈਕ ਜ਼ਰੂਰ ਕਰਨਾ ਜੀ ਤੇ ਤੁਹਾਡੇ ਕਮੈਂਟਸ ਦੀ ਮੈਨੂੰ ਵੇਟ ਰਹੇਗੀ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਿੰਨਾਂ ਦੇ ਜਨਮ ਦੀ ਖੁਸ਼ੀ ਵਿੱਚ ਛੇਹਰਟਾ ਵਾਲਾ ਖੂਹ ਬਣਾਇਆ ਸੀ? ਹਾਂਜੀ, ਸਹੀ ਜਵਾਬ ਹੈ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਿਸ ਭਾਸ਼ਾ ਦੀ ਵਰਤੋਂ ਆਦਿ ਗ੍ਰੰਥ ਵਿੱਚ ਨਹੀਂ ਕੀਤੀ ਹੈ? ਅਰਬੀ, ਸੰਸਕ੍ਰਿਤ, ਹਿੰਦੀ, ਪੰਜਾਬੀ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੈ ਜੀ ਆਪਸ਼ਨ ਏ ਅਰਬੀ।
ਕੁਐਸਚਨ ਨੈਕਸਟ, ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਤਤਕਾਲੀ ਕਾਰਨ ਕੀ ਸੀ? ਖੁਸਰੋ ਦਾ ਸ੍ਰੀ ਗੁਰੂ ਜੀ ਦੀ ਸ਼ਰਨ ਵਿੱਚ ਆਉਣਾ, ਪ੍ਰਿਥੀਏ ਦਾ ਵਿਰੋਧ, ਚੰਦੂ ਸ਼ਾਹ ਦਾ ਵਿਰੋਧ। ਤਾਂ ਸਹੀ ਜਵਾਬ ਆਪਸ਼ਨ ਏ, ਖੁਸਰੋ ਦਾ ਗੁਰੂ ਜੀ ਦੀ ਸ਼ਰਨ ਵਿੱਚ ਆਉਣਾ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਕਿਸ ਨਦੀ ਦੇ ਕੰਢੇ ਤੇ ਜੋਤੀ ਜੋਤ ਸਮਾ ਗਏ ਸੀ? ਤਾਂ ਸਹੀ ਜਵਾਬ ਕਿਹੜਾ ਹੋਏਗਾ ਜੀ? ਬਿਆਸ, ਰਾਵੀ, ਸਤਲੁਜ, ਗੰਗਾ। ਹਾਂਜੀ, ਸਹੀ ਜਵਾਬ ਹੈ ਜੀ ਰਾਵੀ, 30 ਮਈ 1606 ਈਸਵੀ ਵਿੱਚ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਿੰਨੇ ਰਾਗਾਂ ਵਿੱਚ ਬਾਣੀ ਰਚੀ ਹੈ? ਇੰਪੋਰਟੈਂਟ ਕੁਐਸਚਨ ਹੈ ਜੀ। 22, 30, 31 ਜਾਂ ਫਿਰ 19। ਤਾਂ ਸਹੀ ਜਵਾਬ ਹੈ ਜੀ 30 ਰਾਗਾਂ ਵਿੱਚ। ਸ੍ਰੀ ਗੁਰੂ ਅਰਜਨ ਦੇਵ ਜੀ ਦੀਆਂ ਵਾਰਾਂ ਦੀ ਗਿਣਤੀ ਦੱਸੋ। 2, 4, 6, 8। ਤਾਂ ਸਹੀ ਜਵਾਬ ਇਹਦੇ ਵਿੱਚੋਂ ਕਿਹੜਾ ਹੋਏਗਾ ਜੀ? ਹਾਂਜੀ, ਸਹੀ ਜਵਾਬ ਹੈ ਆਪਸ਼ਨ ਸੀ, 6 ਵਾਰਾਂ ਦੀ ਰਚਨਾ। ਸੋ ਨੈਕਸਟ ਕੁਐਸਚਨ, ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸਭ ਤੋਂ ਲੰਬੀ ਬਾਣੀ ਕਿਹੜੀ ਹੈ? ਸੁਖਮਨੀ ਸਾਹਿਬ, ਬਾਰਾਂਮਾਹਾ, ਆਨੰਦ ਸਾਹਿਬ, ਜਾਪ ਸਾਹਿਬ। ਹਾਂਜੀ, ਤਾਂ ਸਹੀ ਜਵਾਬ ਹੈ ਜੀ ਸੁਖਮਨੀ ਸਾਹਿਬ। ਸੁਖਮਨੀ ਸਾਹਿਬ ਵਿੱਚ ਕਿੰਨੀਆਂ ਅਸ਼ਟਪਦੀਆਂ ਵਿੱਚ ਮਹਾਤਮ ਅਤੇ ਸਿੱਟਾ ਪੇਸ਼ ਕੀਤਾ ਗਿਆ ਹੈ? 23, 54, 24 ਜਾਂ ਫਿਰ 23 ਅਤੇ 24। ਸਹੀ ਜਵਾਬ ਹੈ ਜੀ 23 ਅਤੇ 24। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਰਾਂਮਾਹਾ ਕਿਸ ਤਰ੍ਹਾਂ ਦੀ ਬਾਣੀ ਹੈ? ਉਪਦੇਸ਼ਾਤਮਿਕ, ਪ੍ਰਤੀਕਾਤਮਿਕ, ਕਲਾਤਮਿਕ ਜਾਂ ਫਿਰ ਕੋਈ ਨਹੀਂ। ਹਾਂਜੀ, ਸਹੀ ਜਵਾਬ ਹੈ ਜੀ ਉਪਦੇਸ਼ਾਤਮਿਕ। ਪ੍ਰਸ਼ਨ 18, ਸ੍ਰੀ ਗੁਰੂ ਅਰਜਨ ਦੇਵ ਜੀ ਨੇ 52 ਅੱਖਰੀ ਕਿਸ ਵਰਣਮਾਲਾ ਦੇ ਆਧਾਰ ਤੇ ਲਿਖੀ ਹੈ? ਰੋਮਨ, ਗੁਰਮੁਖੀ, ਦੇਵਨਾਗਰੀ, ਫ੍ਰੈਂਚ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੈ ਜੀ ਦੇਵਨਾਗਰੀ, ਆਪਸ਼ਨ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਸਭ ਤੋਂ ਛੋਟੀ ਵਾਰ ਦੱਸੋ। ਗੌੜੀ, ਗੁਜਰੀ, ਬਸੰਤ, ਜੈਤਸਰੀ। ਹਾਂਜੀ, ਤਾਂ ਸਹੀ ਜਵਾਬ ਹੈ ਜੀ ਆਪਸ਼ਨ ਸੀ ਬਸੰਤ। ਇਹਦੇ ਵਿੱਚ ਸਿਰਫ 3 ਪੌੜੀਆਂ ਹੀ ਸ਼ਾਮਿਲ ਹਨ। ਸ਼ਹੀਦੀ ਦੀ ਪਰੰਪਰਾ ਕਿਸ ਗੁਰੂ ਸਾਹਿਬ ਨੇ ਸ਼ੁਰੂ ਕੀਤੀ ਸੀ? ਗੁਰੂ ਰਾਮਦਾਸ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਅਰਜਨ ਦੇਵ ਜੀ। ਹਾਂਜੀ, ਤਾਂ ਸਹੀ ਜਵਾਬ ਹੈ ਸ੍ਰੀ ਗੁਰੂ ਅਰਜਨ ਦੇਵ ਜੀ। ਇਹਦੇ ਨਾਲ ਹੀ ਕੁਐਸਚਨ ਨੈਕਸਟ, ਦਸਵੰਧ ਦੀ ਪ੍ਰਥਾ ਕਿਸ ਗੁਰੂ ਸਾਹਿਬ ਨੇ ਸ਼ੁਰੂ ਕੀਤੀ ਸੀ? ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਸ੍ਰੀ ਗੁਰੂ ਅਰਜਨ ਦੇਵ ਜੀ। ਤਾਂ ਸਹੀ ਜਵਾਬ ਹੋਏਗਾ ਜੀ ਸ੍ਰੀ ਗੁਰੂ ਅਰਜਨ ਦੇਵ ਜੀ।
ਇਹਦੇ ਨਾਲ ਹੀ ਅਗਲਾ ਕੁਐਸਚਨ, ਗੁਰੂ ਅਰਜਨ ਦੇਵ ਜੀ ਨੇ ਆਪਣੀ ਬਾਣੀ ਵਿੱਚ ਕਿਸ ਰਾਗ ਦੀ ਵਰਤੋਂ ਨਹੀਂ ਕੀਤੀ? ਰਾਗ ਮਾਰੂ, ਰਾਗ ਗੁਜਰੀ, ਰਾਗ ਗੌੜੀ, ਰਾਗ ਜੈਜਾਵੰਤੀ। ਹਾਂਜੀ, ਸਹੀ ਜਵਾਬ ਹੈ ਜੀ ਰਾਗ ਜੈਜਾਵੰਤੀ। ਕਮੈਂਟ ਵਿੱਚ ਜ਼ਰੂਰ ਦੱਸਣਾ ਕਿ ਜੈਜਾਵੰਤੀ ਰਾਗ ਕਿਹਨਾਂ ਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਵੱਧ ਸ਼ਬਦ ਕਿਸ ਗੁਰੂ ਦੁਆਰਾ ਰਚੇ ਗਏ? ਗੁਰੂ ਰਾਮਦਾਸ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਅਰਜਨ ਦੇਵ ਜੀ। ਹਾਂਜੀ, ਸਹੀ ਜਵਾਬ ਹੈ ਸ੍ਰੀ ਗੁਰੂ ਅਰਜਨ ਦੇਵ ਜੀ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਿੰਨੇ ਸ਼ਬਦਾਂ ਦੀ ਰਚਨਾ ਕੀਤੀ? 2218, 2216, 2307, 2403। ਹਾਂਜੀ, ਸਹੀ ਜਵਾਬ ਹੈ ਜੀ 2218। ਕਿਤੇ ਕਿਤੇ 2216 ਵੀ ਮਿਲਦੇ ਹਨ, ਇਸ ਵਿੱਚ ਕਾਫੀ ਮਤਭੇਦ ਹੈ। ਹਾਂਜੀ, ਨੈਕਸਟ ਕੁਐਸਚਨ, ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਿੰਨੇ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ? 120, 116, 121 ਜਾਂ ਫਿਰ 100। ਤਾਂ ਸਹੀ ਜਵਾਬ ਹੈ ਜੀ 116 ਸ਼ਲੋਕ। ਇਹਦੇ ਨਾਲ ਹੀ ਵਧਦੇ ਹਾਂ ਅਗਲੇ ਕੁਐਸਚਨ ਵੱਲ। ਸੁਖਮਨੀ ਦਾ ਅਰਥ ਹੈ ਸੂਰਜ ਦੀ ਪੂਜਾ ਕਰਨਾ, ਆਰਤੀ ਕਰਨਾ, ਮਨ ਨੂੰ ਸੁੱਖ ਦੇਣਾ ਜਾਂ ਫਿਰ ਕੋਈ ਨਹੀਂ। ਤਾਂ ਸਹੀ ਜਵਾਬ ਹੈ ਜੀ ਆਪਸ਼ਨ ਸੀ, ਮਨ ਨੂੰ ਸੁੱਖ ਦੇਣਾ। ਸੁਖਮਨੀ ਸਾਹਿਬ ਬਾਣੀ ਕਿਸ ਰਾਗ ਵਿੱਚ ਹੈ? ਰਾਗ ਗੁਜਰੀ, ਰਾਗ ਮਾਰੂ, ਰਾਗ ਗੌੜੀ, ਰਾਗ ਜੈਜਾਵੰਤੀ। ਤਾਂ ਸਹੀ ਜਵਾਬ ਆਪਸ਼ਨ ਸੀ ਰਹੇਗਾ ਜੀ, ਰਾਗ ਗੌੜੀ। ਇਹਦੇ ਨਾਲ ਹੀ ਵਧਦੇ ਹਾਂ ਅਗਲੇ ਕੁਐਸਚਨ ਵੱਲ। 12 ਮਹੀਨਿਆਂ ਦੇ ਸੰਦਰਭ ਵਿੱਚ ਗੁਰੂ ਅਰਜਨ ਦੇਵ ਜੀ ਨੇ ਕਿਹੜੀ ਬਾਣੀ ਰਚੀ ਸੀ? ਜਪਜੀ ਸਾਹਿਬ, 12 ਮਾਹਾ, ਸੁਖਮਨੀ ਸਾਹਿਬ, ਮਾਰੂ ਦੱਖਣੇ। ਹਾਂਜੀ, ਸਹੀ ਜਵਾਬ ਹੈ ਜੀ 12 ਮਾਹਾ। 52 ਅੱਖਰੀ ਬਾਣੀ ਕਿਸ ਰਾਗ ਵਿੱਚ ਰਚੀ ਗਈ ਬਾਣੀ ਹੈ? ਰਾਗ ਗੁਜਰੀ, ਰਾਗ ਮਾਰੂ, ਰਾਗ ਗੌੜੀ, ਰਾਗ ਜੈਜਾਵੰਤੀ। ਤਾਂ ਸਹੀ ਜਵਾਬ ਰਹੇਗਾ ਜੀ ਰਾਗ ਗੌੜੀ। 52 ਅੱਖਰੀ ਬਾਣੀ ਵਿੱਚ ਕਿੰਨੀਆਂ ਪੌੜੀਆਂ ਅਤੇ ਸ਼ਲੋਕ ਅੰਕਿਤ ਹਨ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਹੈ ਜੀ 45 ਪੌੜੀਆਂ, 55 ਸ਼ਲੋਕ। 52 ਅੱਖਰੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਅੰਗ ਤੋਂ ਲੈ ਕੇ ਕਿੰਨੇ ਅੰਗ ਤੱਕ ਦਰਜ ਹੈ? ਹਾਂਜੀ, ਸਹੀ ਜਵਾਬ ਇਹਦਾ ਕਿਹੜਾ ਹੋਏਗਾ? ਹਾਂਜੀ, ਸਹੀ ਜਵਾਬ ਦੇ ਨਾਲ ਕਲਾਸ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। 250 ਤੋਂ ਲੈ ਕੇ 262 ਅੰਗ ਤੱਕ। ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈਂ। ਇਹ ਪ੍ਰਮੁੱਖ ਸਤਰਾਂ ਕਿਸ ਗੁਰੂ ਸਾਹਿਬ ਦੀਆਂ ਹਨ? ਸਤਰਾਂ ਇੰਪੋਰਟੈਂਟ ਹਨ ਜੀ, ਇਹਨਾਂ ਨੂੰ ਵੀ ਕਰ ਲੈਣਾ ਨੋਟ। ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਦੀਆਂ।
ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੈ, ਇਹ ਸ਼ਬਦ ਕਿਸ ਗੁਰੂ ਦੁਆਰਾ ਉਚਾਰੇ ਗਏ? ਆਪਸ਼ਨ ਏ, ਬੀ, ਸੀ। ਤਾਂ ਸਹੀ ਜਵਾਬ ਹੈ ਜੀ ਆਪਸ਼ਨ ਏ, ਸ੍ਰੀ ਗੁਰੂ ਅਰਜਨ ਦੇਵ ਜੀ। ਗੌੜੀ ਕੀ ਵਾਰ ਦੀਆਂ ਕਿੰਨੀਆਂ ਪੌੜੀਆਂ ਅਤੇ ਸ਼ਲੋਕ ਹਨ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਇਹਦਾ ਸਹੀ ਜਵਾਬ ਰਹੇਗਾ ਜੀ ਆਪਸ਼ਨ ਏ, 21 ਪੌੜੀਆਂ, 42 ਸ਼ਲੋਕ। ਜੈਤਸਰੀ ਕੀ ਵਾਰ ਦੀਆਂ ਕਿੰਨੀਆਂ ਪੌੜੀਆਂ ਤੇ ਸ਼ਲੋਕ ਹਨ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਹਾਂਜੀ, ਇਹਨਾਂ ਵਿੱਚੋਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਬੀ, 20 ਪੌੜੀਆਂ, 40 ਸ਼ਲੋਕ। ਅੱਜ ਦੀ ਕਲਾਸ ਇੱਥੇ ਹੀ ਸਮਾਪਤ ਹੁੰਦੀ ਹੈ। ਮਿਲਦੇ ਹਾਂ ਜੀ ਅਗਲੀ ਕਲਾਸ ਵਿੱਚ। ਸੋ ਕਲਾਸ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਇਸ ਤੋਂ ਪਹਿਲਾਂ ਆਧੁਨਿਕ ਕਾਵਿ ਆਪਣਾ ਕੰਪਲੀਟ ਹੋ ਚੁੱਕਾ, ਸੋ ਸਾਰਿਆਂ ਨੇ ਜਾ ਕੇ ਚੈਨਲ ਤੇ ਵਿਜ਼ਿਟ ਕਰਨੀ, ਸਾਰੀਆਂ ਵੀਡੀਓ ਨੂੰ ਦੇਖਣਾ ਤੇ ਇੰਪੋਰਟੈਂਟ ਕੁਐਸਚਨਸ ਕਰਨਾ ਨੋਟ। ਸੋ ਮਿਲਦੇ ਹਾਂ ਅਗਲੀ ਕਲਾਸ ਵਿੱਚ। ਸਤਿ ਸ੍ਰੀ ਅਕਾਲ ਜੀ। Thank you so much.